ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਭ ਦੇ ਸਭ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੀ ਫਾਸਟਿੰਗ ਦੇ ਵਿੱਚ ਖੁਦਾਵੰਦ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਤਾਂ ਅੱਜ ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਜੋ ਫਾਸਟਿੰਗ ਕਰ ਰਹੇ ਹਾਂ, ਉਸ ਫਾਸਟਿੰਗ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਾਂਗੇ ਔਰ ਅੱਜ ਦੇ ਵਚਨ ਦੇ ਲਈ ਸਭ ਮਿਲ ਕੇ ਦੁਆ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ, ਪਿਆਰੇ ਪਿਤਾ ਪਰਮੇਸ਼ਰ, ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਖੁਦਾਵੰਦ, ਅਸੀਂ ਸਭ ਦੇ ਸਭ ਅੱਜ ਦੇ ਇਸ ਰੋਜ਼ਾ ਦੇ ਵਿੱਚ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਕਿ ਵਰਤ ਰੱਖ ਕੇ ਮੇਰੇ ਨੇੜੇ ਆਓ ਤੇ ਮੈਂ ਤੁਹਾਡੇ ਹਾਲਾਤਾਂ ਨੂੰ ਬਦਲ ਦਿਆਂਗਾ। ਅੱਜ ਅਸੀਂ ਸੱਚਮੁੱਚ ਇਸ ਫਾਸਟਿੰਗ ਦੇ ਦੁਆਰਾ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਤਾ ਪਰਮੇਸ਼ਰ। ਸਾਡਾ ਇਹ ਕਦਮ ਤੁਹਾਨੂੰ ਪਸੰਦ ਆਵੇ ਪਿਤਾ ਪਰਮੇਸ਼ਰ, ਅਸੀਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਕਲੋਜ਼ ਹੋਈਏ, ਤੁਹਾਡੇ ਨੇੜੇ ਰਹੀਏ, ਕਿਉਂਕਿ ਤੁਹਾਡੇ ਕਲੋਜ਼, ਤੁਹਾਡੇ ਨੇੜੇ ਰਹਿਣਾ ਸਾਡੇ ਲਈ ਸੱਚਮੁੱਚ ਚੰਗਾ ਆ। ਅਸੀਂ ਇਸ ਚੰਗਿਆਈ ਦੇ ਰਾਹ ਤੇ ਚੱਲਦੇ ਹੋਏ ਤੁਹਾਡੀ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੀਏ। ਅਸੀਂ ਜਦ ਵੀ ਫਾਸਟਿੰਗ ਕਰੀਏ ਖੁਦਾਵੰਦ, ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ। ਅੱਜ ਦੇ ਦਿਨ ਅਸੀਂ ਜੋ ਵੀ ਫਾਸਟਿੰਗ ਕੀਤੀ ਆ ਖੁਦਾਵੰਦ, ਹੁਣ ਅਸੀਂ ਉਸ ਫਾਸਟਿੰਗ ਦੇ ਲਈ ਕੁਝ ਵਚਨਾਂ ਨੂੰ ਸੁਣਨ ਪੜ੍ਹਨ ਲਈ ਜਾ ਰਹੇ ਹਾਂ ਪਿਤਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਕਰਨਾ ਔਰ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਖਰਾ ਅਤੇ ਸੱਚਾ ਵਰਤ ਰੱਖੀਏ, ਜਿਹੜਾ ਵਰਤ ਤੁਹਾਨੂੰ ਪਸੰਦ ਹੋਵੇ ਖੁਦਾਵੰਦ। ਅਸੀਂ ਆਪਣੇ ਦਿਲਾਂ ਨੂੰ ਖੋਲ੍ਹੀਏ, ਆਪਣੇ ਆਤਮਾ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੀਏ ਅਤੇ ਤੁਹਾਡੀ ਮਰਜ਼ੀ ਇੱਛਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਸਾਡੇ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ। ਦਿਨ ਭਰ ਵਿੱਚ ਤੁਸੀਂ ਸਾਨੂੰ ਸਬਰ ਸੰਤੋਖ ਦਿੱਤਾ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੱਤੀ ਅਤੇ ਸੰਸਾਰਿਕ ਭੁੱਖ ਤੇ ਕੰਟਰੋਲ ਕਰਨ ਦਾ ਸਮਝ, ਬੁੱਧ, ਬਲ ਦਿੱਤਾ, ਤੁਹਾਡਾ ਸ਼ੁਕਰ ਕਰਦੇ ਹੋਏ ਮਹਾਨ ਖੁਦਾਵੰਦ, ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਤੁਹਾਡੇ ਖਾਸ ਵਚਨਾਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਵਚਨ ਸਾਡੇ ਹਿਰਦਿਆਂ ਅੰਦਰ ਲਿਖੇ ਜਾਣ, ਕੋਈ ਵਿਰੋਧੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਅਫ਼ਸੀਆਂ 6 ਦੀ 12 ਔਰ 13 ਨੰਬਰ ਆਇਤ ਨੂੰ। ਕਿਉਂ ਜੋ ਸਾਡੀ ਲੜਾਈ ਲਹੂ ਅਤੇ ਮਾਸ ਨਾਲ ਨਹੀਂ, ਸਗੋਂ ਹਕੂਮਤਾਂ, ਅਖਤਿਆਰਾਂ ਅਤੇ ਇਸ ਸੰਸਾਰ ਦੇ ਅੰਧਘੋਰ ਦੇ ਮਹਾਰਾਜਿਆਂ ਅਤੇ ਦੁਸ਼ਟ ਆਤਮਾ ਨਾਲ ਹੁੰਦੀ ਹੈ, ਜੋ ਸਵਰਗੀ ਥਾਵਾਂ ਵਿੱਚ। ਇਸ ਕਾਰਨ ਤੁਸੀਂ ਪਰਮੇਸ਼ਰ ਦੇ ਸਾਰੇ ਸ਼ਸਤਰ ਬਸਤਰ ਲੈ ਲਵੋ, ਜੋ ਤੁਸੀਂ ਬੁਰੇ ਦਿਨ ਵਿੱਚ ਸਾਹਮਣਾ ਕਰ ਸਕੋ ਅਤੇ ਸਭੋ ਕੁਝ ਪੂਰਾ ਕਰਕੇ ਸਥਿਰ ਰਹਿ ਸਕੋ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਜਿਸ ਤਰ੍ਹਾਂ ਕਿ ਅਸੀਂ ਸਭ ਮਿਲ ਕੇ ਅੱਜ ਨਸ਼ੇ ਦੇ ਲਈ ਖਾਸ ਤੌਰ ਤੇ ਪ੍ਰਾਰਥਨਾ ਕਰ ਰਹੇ ਹਾਂ ਕਿ ਬਹੁਤ ਸਾਰੇ ਲੋਕਾਂ ਨੇ ਨਸ਼ੇ ਕੀਤੇ ਨੇ, ਜੋ ਨਸ਼ੇ ਕਰਦੇ ਨੇ, ਨਸ਼ੇ ਵਿੱਚ ਫਸੇ ਹੋਏ ਨੇ, ਨਸ਼ੇ ਦੇ ਨਾਲ ਬਹੁਤ ਸਾਰੇ ਘਰ ਬਰਬਾਦ ਹੋ ਗਏ ਨੇ। ਤਾਂ ਅਸੀਂ ਜਾਣਦੇ ਹਾਂ, ਜਿੱਦਾਂ ਅਸੀਂ ਅੱਜ ਸਵੇਰ ਦੇ ਵਚਨ ਚੋਂ ਜਾਣਿਆ ਸੀ, ਕੁਝ ਦਿਨ ਪਹਿਲਾਂ ਅਸੀਂ ਵਚਨ ਚੋਂ ਜਾਣਿਆ ਸੀ ਕਿ ਪਰਮੇਸ਼ਰ ਵਿਪਤਾਵਾਂ, ਵਬਾ, ਬਿਮਾਰੀਆਂ ਪਾਉਂਦਾ ਆ। ਤਾਂ ਪਰਮੇਸ਼ਰ ਵਬਾ ਪਾ ਸਕਦਾ, ਬਿਮਾਰੀਆਂ ਪਾ ਸਕਦਾ ਆ। ਪਰਮੇਸ਼ਰ ਦੁਸ਼ਟ ਆਤਮਾਵਾਂ ਤੇ ਨਸ਼ੇ ਨਹੀਂ ਪਾਉਂਦਾ, ਪਰਮੇਸ਼ਰ ਵਿਭਚਾਰ ਨਹੀਂ ਪਾਉਂਦਾ, ਪਰਮੇਸ਼ਰ ਚੋਰੀ ਕਰਨ ਵਾਲਾ ਮਨ ਨਹੀਂ ਪਾਉਂਦਾ, ਪਰਮੇਸ਼ਰ ਹਰਾਮਕਾਰੀਆਂ ਕਰਨਾ ਨਹੀਂ ਪਾਉਂਦਾ ਮਨ 'ਚ। ਇਸ ਲਈ ਇਹ ਬਹਾਨੇਬਾਜ਼ੀ ਨਾ ਕਰੋ ਕਿ ਅਗਰ ਪਰਮੇਸ਼ਰ ਵਬਾ ਪਾਉਂਦਾ ਆ, ਸਭ ਕੁਝ ਕਰਨ ਵਾਲਾ ਪਰਮੇਸ਼ਰ ਹੀ ਆ, ਤਾਂ ਪਾਪ ਵੀ ਸਾਡੇ ਮਨ 'ਚ ਪਰਮੇਸ਼ਰ ਨੇ ਪਾਇਆ।
ਪਰਮੇਸ਼ਰ ਪਵਿੱਤਰ ਆ ਅਤੇ ਉਹ ਸਾਨੂੰ ਪਵਿੱਤਰ ਰੱਖਣਾ ਚਾਹੁੰਦਾ ਆ। ਉਹ ਸਾਡੇ ਸਰੀਰ ਨੂੰ ਕੁਛ ਹਿੱਸੇ ਕਮਜ਼ੋਰ ਕਰ ਦੇਵੇਗਾ, ਕੁਛ ਪਲ ਲਈ ਬਿਮਾਰੀ ਦੇ ਦੇਗਾ, ਕੁਛ ਪਲ ਲਈ ਧਰਤੀ ਦੀ ਧਨ ਦੌਲਤ, ਐਸ਼ੋ ਆਰਾਮ ਸਾਥੋਂ ਲੈ ਲਵੇਗਾ, ਪਰ ਉਹ ਇਹ ਨਹੀਂ ਕਹੇਗਾ ਕਿ ਮੈਂ ਸਜ਼ਾ ਦੇ ਵਿੱਚ ਤੁਹਾਨੂੰ ਵਿਭਚਾਰ 'ਚ ਪਾ ਦੇਵਾਂਗਾ, ਮੈਂ ਸਜ਼ਾ ਦੇ ਵਿੱਚ ਤੁਹਾਨੂੰ ਨਸ਼ੇ 'ਚ ਪਾ ਦਾਂਗਾ, ਮੈਂ ਆਪਣੇ ਕ੍ਰੋਧ ਵਿੱਚ ਆ ਕੇ ਤੁਹਾਡੇ ਸਰੀਰ ਨੂੰ ਮੈਂ ਗਲਤ ਕੰਮਾਂ ਲਈ ਇਸਤੇਮਾਲ ਕਰਾਵਾਂਗਾ। ਬੁਰੀਆਂ ਸੋਚਾਂ, ਬੁਰੀਆਂ ਕਾਮਨਾਵਾਂ ਸਾਡੇ ਅੰਦਰ ਪਰਮੇਸ਼ਰ ਨਹੀਂ ਪਾਉਂਦਾ। ਬੇਸ਼ੱਕ ਪਰਮੇਸ਼ਰ ਸਾਨੂੰ ਕ੍ਰੋਧ ਦੇ ਵਿੱਚ ਆ ਕੇ ਕਾਲ ਪਾ ਦਿੰਦਾ ਆ, ਬਿਮਾਰੀਆਂ ਪਾ ਦਿੰਦਾ ਆ, ਰੁਕਾਵਟਾਂ ਪਾ ਦਿੰਦਾ ਕਿਸੇ ਕੰਮਾਂ ਦੇ ਵਿੱਚ, ਜਾਂ ਫਿਰ ਕਈ ਵਾਰੀ ਕੁਦਰਤੀ ਆਫਤਾਂ ਦੇ ਨਾਲ ਸਾਡਾ ਘਰ ਦਾ, ਸਾਡੀ ਜ਼ਮੀਨ ਦਾ ਨੁਕਸਾਨ ਹੋ ਜਾਂਦਾ ਆ। ਐਸੇ ਨੁਕਸਾਨ ਖੁਦਾ ਪਾਉਂਦਾ ਆ। ਪਰ ਇਸ ਖੁਸ਼ਫਹਿਮੀ 'ਚ ਨਾ ਰਹਿਓ ਕਿ ਜੇ ਸਾਰੀਆਂ ਵਬਾ ਬਿਮਾਰੀਆਂ ਖੁਦਾ ਪਾਉਂਦਾ ਆ ਤਾਂ ਉਹਦੀ ਸਜ਼ਾ ਫਿਰ ਸਾਨੂੰ ਕਾਹਦੀ? ਕਿਉਂਕਿ ਅਸੀਂ ਪਹਿਲਾਂ ਹੀ ਧਰਤੀ ਤੇ ਇੰਨੇ ਜ਼ਿਆਦਾ ਗੁਨਾਹ ਕਰ ਲਏ, ਸਾਡੇ ਗੁਨਾਹਾਂ ਦੀ ਸਜ਼ਾ ਵਿੱਚ ਹੀ ਉਹ ਸਾਨੂੰ ਮਿਲ ਰਹੀਆਂ ਆ। ਔਰ ਦੂਸਰਾ ਕਾਰਨ ਇਹ ਹੋਇਆ ਕਿ ਪਰਮੇਸ਼ਰ ਸਾਡੇ ਤੇ ਉਹ ਬਿਮਾਰੀਆਂ ਇਸ ਲਈ ਪਾ ਰਿਹਾ ਕਿ ਅਸੀਂ ਫਿਰ ਤੋਂ ਪਵਿੱਤਰ ਰਾਹ ਨੂੰ ਫੜ ਲਈਏ, ਤਾਂ ਉਹ ਪਵਿੱਤਰ ਰਾਹ ਤੇ ਲਾਉਣ ਦੇ ਲਈ ਸਾਨੂੰ ਅਪਵਿੱਤਰ ਨਹੀਂ ਕਰੇਗਾ। ਉਹ ਸਾਨੂੰ ਖਰੇ ਕੰਮਾਂ ਨੂੰ ਕਰਾਉਣ ਦੇ ਲਈ ਪਹਿਲਾਂ ਸਾਥੋਂ ਪਾਪ ਨਹੀਂ ਕਰਵਾਏਗਾ। ਉਹ ਸਾਨੂੰ ਕਮਜ਼ੋਰ ਕਰੇਗਾ, ਪਰ ਸਾਨੂੰ ਪਾਪੀ ਨਹੀਂ ਕਰੇਗਾ। ਬਹੁਤ ਸਾਰੇ ਲੋਕ ਹੋਣਗੇ ਜੋ ਕਹਿਣਗੇ ਕਿ ਠੀਕ ਆ, ਜੇ ਸਾਰਾ ਕੁਝ ਪ੍ਰਭੂ ਨੇ ਕੀਤਾ ਤਾਂ ਨਸ਼ੇ ਵੀ ਤਾਂ ਪ੍ਰਭੂ ਕਰਵਾਉਂਦਾ। ਪਰਮੇਸ਼ਰ ਆਪਣੀ ਹੈਕਲ ਨੂੰ ਭ੍ਰਿਸ਼ਟ ਨਹੀਂ ਕਰਦਾ। ਆਪਣੀ ਹੈਕਲ ਦੇ ਵਿੱਚ ਤੋੜ-ਫੋੜ ਜ਼ਰੂਰ ਥੋੜ੍ਹੀ ਬਹੁਤ ਕਰ ਦਿੰਦਾ, ਪਰ ਉਹਨੂੰ ਭ੍ਰਿਸ਼ਟ ਨਹੀਂ ਕਰਦਾ। ਇਸ ਲਈ ਵਚਨ 'ਚ ਲਿਖਿਆ ਕਿ ਤੁਹਾਡੀ ਲੜਾਈ ਲਹੂ ਅਤੇ ਮਾਸ ਨਾਲ ਨਹੀਂ ਆ, ਪਰ ਹਕੂਮਤ, ਇਖਤਿਆਰਾਂ ਅਤੇ ਸੰਸਾਰ ਦੇ ਅੰਧਘੋਰ ਦੇ ਮਹਾਰਾਜਿਆਂ ਦੇ ਨਾਲ ਆ। ਦੁਸ਼ਟ ਆਤਮਾ ਸਰੀਰ 'ਚ ਦੁਸ਼ਟ ਪਾਉਂਦਾ ਆ ਔਰ ਨਸ਼ੇ ਦੁਸ਼ਟ ਪਾਉਂਦਾ ਆ, ਬੁਰੀਆਂ ਕਾਮਨਾਵਾਂ ਦੁਸ਼ਟ ਪਾਉਂਦਾ ਆ, ਵਿਭਚਾਰਿਕ ਥਾਟਸ ਦੁਸ਼ਟ ਪਾਉਂਦਾ ਆ। ਇਸ ਲਈ ਅਸੀਂ ਦੁਸ਼ਟ ਦੀਆਂ ਕੰਮਾਂ ਨੂੰ ਨਹੀਂ ਕਰਨਾ ਔਰ ਦੁਸ਼ਟ ਪਾਉਂਦਾ ਵੀ ਨਹੀਂ ਹੈ। ਜੇ ਆਪਾਂ ਦੇਖੀਏ ਤਾਂ ਸਿੱਧੇ ਤਰੀਕੇ ਨਾਲ ਉਹ ਸਾਡੇ ਮਨ 'ਚ ਖਿਆਲ ਪਾਉਂਦਾ ਆ। ਸਿੰਪਲ ਵੇ ਨਾਲ ਅਗਰ ਅਸੀਂ ਜਾਣੀਏ, ਉਹ ਸਾਡੇ ਮਨ 'ਚ ਸਿਰਫ ਸੋਚਾਂ ਪਾਉਂਦਾ ਹੈ, ਸਿਰਫ ਖਿਆਲ ਪਾਉਂਦਾ ਸਾਡੇ ਮਨ ਦੇ ਵਿੱਚ ਕਿ ਤੁਸੀਂ ਆਹ ਕੰਮ ਕਰੋ, ਤੁਹਾਨੂੰ ਅੱਛਾ ਲੱਗੇਗਾ, ਤੁਸੀਂ ਆਹ ਕੁਛ ਕਰੋ, ਤੁਹਾਨੂੰ ਆਨੰਦ ਆਏਗਾ। ਤਾਂ ਕਰਦੇ ਅਸੀਂ ਖੁਦ ਹੀ ਹਾਂ। ਉਹ ਸਿਰਫ ਸਾਡੇ ਮਨ 'ਚ ਖਿਆਲ ਪਾਉਂਦਾ ਆ ਅਤੇ ਅਸੀਂ ਉਹਨਾਂ ਖਿਆਲਾਂ ਨੂੰ ਸੁਣ ਕੇ ਉਹਨੂੰ ਖਿਆਲਾਂ ਨੂੰ ਪੂਰਿਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਲਈ ਵਚਨ 'ਚ ਲਿਖਿਆ, ਆਪਣੇ ਕੰਨਾਂ ਦੇ ਕੱਚੇ ਨਾ ਹੋਵੋ, ਖੁਦਾ ਦੇ ਵਚਨ ਵੱਲ ਕੰਨ ਲਗਾਓ ਕਿ ਪਰਮੇਸ਼ਰ ਆਪਣੀ ਕਲੀਸਿਆ ਨੂੰ ਕੀ ਕਹਿੰਦਾ ਆ। ਉਹ ਕਹਿੰਦਾ, ਮੈਂ ਪਵਿੱਤਰ ਹਾਂ ਅਤੇ ਤੁਸੀਂ ਵੀ ਪਵਿੱਤਰ ਹੋ ਜਾਓ। ਹਾਲੇਲੂਇਆ। ਕਹਿੰਦਾ, ਮੈਂ ਸ਼ੁੱਧ ਹਾਂ ਅਤੇ ਤੁਸੀਂ ਵੀ ਸ਼ੁੱਧ ਹੋ ਜਾਓ। ਔਰ ਇਹਦੇ ਨਾਲ ਨਾਲ ਪਰਮੇਸ਼ਰ ਸਾਨੂੰ ਕੀ ਸਿਖਾ ਰਿਹਾ? ਕਹਿੰਦਾ, ਮੈਂ ਤੁਹਾਨੂੰ ਕੀ ਕਹਿ ਰਿਹਾ ਹਾਂ? ਮੈਂ ਤੁਹਾਨੂੰ ਪਹਿਲਾਂ ਤੋਂ ਹੀ ਸਮਝਾ ਰਿਹਾ ਹਾਂ ਕਿ ਤੁਹਾਡੀ ਲੜਾਈ ਕਿਹਦੇ ਨਾਲ ਆ? ਲਹੂ ਤੇ ਮਾਸ ਨਾਲ ਨਹੀਂ, ਪਰ ਅੰਧਘੋਰ ਦੇ ਮਹਾਰਾਜਿਆਂ ਦੇ ਨਾਲ ਆ। ਤਾਂ ਬਹੁਤ ਸਾਰੇ ਘਰ ਪਰਿਵਾਰ ਐਸੇ ਹੁੰਦੇ ਜਿਨ੍ਹਾਂ ਦੇ ਘਰ ਵਿੱਚ ਨਸ਼ਾ ਹੁੰਦਾ, ਨਸ਼ੇ ਦੇ ਕਰਕੇ ਲੜਾਈ ਕਲੇਸ਼ ਹੁੰਦਾ, ਔਰ ਅਸੀਂ ਉਸ ਨਸ਼ਾ ਕਰਨ ਵਾਲੇ ਬੰਦੇ ਨੂੰ ਕੁੱਟਮਾਰ ਕਰਦੇ ਹਾਂ।
ਹੁਣ ਅਗਰ ਅਸੀਂ ਉਹਨੂੰ ਕੁੱਟ ਮਾਰ ਕਰਾਂਗੇ ਤਾਂ ਜੋ ਉਹਦੇ ਅੰਦਰ ਦੁਸ਼ਟ ਆਤਮਾ ਕੰਮ ਕਰ ਰਿਹਾ, ਉਹ ਤਾਂ ਇੱਕ ਵਾਰੀ ਸਾਈਡ ਤੇ ਹੋ ਜਾਏਗਾ। ਕੁੱਟ ਕਿਹਨੂੰ ਪੈ ਰਹੀ ਹੈ? ਸਰੀਰ ਨੂੰ। ਅਤੇ ਸਰੀਰ ਨੂੰ ਜਦੋਂ ਕੁੱਟ ਪਏਗੀ ਤਾਂ ਉਸ ਸਰੀਰ ਵਿੱਚ ਰਹਿਣ ਵਾਲਾ ਆਤਮਾ ਭੜਕੇਗਾ ਤੇ ਉਹ ਹੋਰ ਬੁਰੇ ਤਰੀਕੇ ਨਾਲ ਕੰਮ ਕਰੇਗਾ। ਇਸ ਲਈ ਕਿਸੇ ਦਾ ਸੁਧਾਰ ਕਰਨ ਦੇ ਲਈ ਉਹਨੂੰ ਕੁੱਟਣਾ ਮਾਰਨਾ ਜ਼ਰੂਰੀ ਨਹੀਂ ਆ, ਪਰ ਉਹਦੇ ਲਈ ਦੁਆ ਪ੍ਰਾਰਥਨਾ ਕਰੋ ਅਤੇ ਉਹਨੂੰ ਵਚਨਾਂ ਦੇ ਨਾਲ ਸਮਝਾਓ, ਕਲਾਮ ਦੀਆਂ ਗੱਲਾਂ ਉਹਦੇ ਨਾਲ ਕਰੋ ਅਤੇ ਤਾਂ ਅਸੀਂ ਉਹਦਾ ਬਦਲਾਵ ਕਰ ਸਕੀਏ, ਕਿਉਂਕਿ ਇਹ ਸਾਰੇ ਕੰਮ ਦੁਸ਼ਟ ਆਤਮਾਵਾਂ ਦੇ ਆ। ਕਹਿੰਦਾ ਜੋ ਸਵਰਗੀ ਥਾਵਾਂ 'ਚ ਰਹਿੰਦੇ ਆ। ਸਵਰਗੀ ਥਾਂ ਕੀ ਆ? ਸਵਰਗੀ ਥਾਂ ਕਹਿਣ ਦਾ ਭਾਵ ਸਾਡਾ ਪਵਿੱਤਰ ਸਰੀਰ ਜੋ ਪਰਮੇਸ਼ਰ ਦਾ ਵਾਸ ਆ, ਜਿਹਦੇ ਵਿੱਚ ਪਰਮੇਸ਼ਰ ਦਾ ਰਹਿਣਾ ਆ, ਜੋ ਪਰਮੇਸ਼ਰ ਦੀ ਪਵਿੱਤਰ ਹੈਕਲ ਆ। ਇਹ ਪਰਮੇਸ਼ਰ ਦੀ ਇੱਕ ਸਵਰਗੀ ਥਾਂ ਆ ਜਿਹਦੇ ਵਿੱਚ ਖੁਦਾ ਦਾ ਵਾਸ ਆ। ਅਸੀਂ ਕਹਿੰਦੇ ਨਾ ਕਿ ਪਰਮੇਸ਼ਰ ਸਵਰਗ 'ਚ ਰਹਿੰਦਾ ਆ, ਤਾਂ ਸਾਡਾ ਪਰਮੇਸ਼ਰ ਕਹਿੰਦਾ ਕਿ ਮੈਂ ਤੁਹਾਡੇ ਸਰੀਰ 'ਚ ਰਹਿੰਦਾ ਆ। ਇਹਦਾ ਮਤਲਬ ਸਾਡਾ ਸਰੀਰ ਇੱਕ ਸਵਰਗ ਆ ਔਰ ਅਸੀਂ ਇਸ ਪਰਮੇਸ਼ਰ ਦੇ ਪਵਿੱਤਰ ਅਤੇ ਸਵਰਗੀ ਸਥਾਨ ਨੂੰ ਅਪਵਿੱਤਰ ਕਰਨ ਦੇ ਲਈ ਸੰਸਾਰ ਦੀਆਂ ਅਤੇ ਦੁਸ਼ਟ ਆਤਮਾਵਾਂ ਦੀਆਂ ਗੱਲਾਂ ਨੂੰ ਸੁਣ ਲੈਂਦੇ ਹਾਂ। ਅਸੀਂ ਉਹਦੀ ਆਵਾਜ਼ ਸੁਣ ਕੇ ਉਹਦਾ ਪਿੱਛਾ ਕਰਨ ਲੱਗ ਜਾਂਦੇ ਹਾਂ, ਜਿਹਦੇ ਨਾਲ ਅਸੀਂ ਪਾਪ 'ਚ ਪੈ ਜਾਂਦੇ ਹਾਂ। ਤਾਂ ਕਲਾਮ 'ਚ ਲਿਖਿਆ, ਸਾਡੀ ਲੜਾਈ ਉਹਨਾਂ ਦੇ ਨਾਲ ਆ ਜਿਹੜੇ ਸਾਨੂੰ ਪਾਪ 'ਚ ਪਾਉਂਦੇ ਆ। ਅਸੀਂ ਪਾਪ 'ਚ ਪੈਣਾ ਨਹੀਂ, ਪਰ ਅਸੀਂ ਪਰਮੇਸ਼ਰ ਦੇ ਧਰਮ ਦੇ ਸ਼ਸਤਰ ਵਸਤਰ ਪਹਿਨ ਲੈਣੇ ਆ। ਧਰਮ ਦੇ ਸ਼ਸਤਰ ਪਹਿਨ ਲੈਣੇ ਅਸੀਂ, ਉਹ ਹਥਿਆਰ ਜਿਹੜੇ ਖੁਦਾ ਨੇ ਸਾਨੂੰ ਦਿੱਤੇ ਆ, ਔਰ ਉਹ ਹੈਗਾ ਪਵਿੱਤਰ ਵਚਨ, ਪਵਿੱਤਰ ਕਲਾਮ ਉਹਨੇ ਸਾਨੂੰ ਦਿੱਤਾ ਆ। ਕਹਿੰਦਾ ਤਾਂ ਜੋ ਤੁਸੀਂ ਬੁਰੇ ਦਿਨਾਂ ਵਿੱਚ ਸਾਹਮਣਾ ਕਰ ਸਕੋ। ਹੁਣ ਬੁਰੇ ਦਿਨ ਸਾਡੇ ਤੇ, ਅਗਰ ਕਿਸੇ ਦੇ ਘਰ ਕੋਈ ਨਸ਼ਾ ਕਰ ਰਿਹਾ ਨਾ, ਉਹਦੇ ਲਈ ਉਸ ਤੋਂ ਬੁਰਾ ਕੰਮ ਕੋਈ ਨਹੀਂ ਹੈ। ਜਦੋਂ ਉਹਨਾਂ ਦਾ ਹਸਬੈਂਡ ਜਾਂ ਉਹਨਾਂ ਦਾ ਬੱਚਾ ਘਰ ਵਿੱਚ ਨਸ਼ਾ ਕਰਕੇ ਲੜਾਈ ਕਲੇਸ਼ ਕਰਦਾ, ਉਹ ਉਸ ਤੋਂ ਬੁਰਾ ਸਮਾਂ ਉਹਨਾਂ ਲਈ ਕੋਈ ਨਹੀਂ ਆ। ਵੈਸੇ ਇੱਥੇ ਬੁਰੇ ਸਮੇਂ ਦਾ ਭਾਵ ਕਿ ਅੰਤ ਦੇ ਸਮੇਂ ਦੀ ਗੱਲ ਹੋ ਰਹੀ ਆ, ਪਰ ਆਪਾਂ ਸੰਸਾਰਿਕ ਲੈਵਲ ਤੇ ਅੱਜ ਗੱਲ ਕਰ ਰਹੇ ਹਾਂ, ਜਿਸ ਵਿਸ਼ੇ ਦੇ ਲਈ ਗੱਲ ਕਰ ਰਹੇ ਹਾਂ ਅੱਜ, ਇਸ ਵਚਨ ਨੂੰ ਉਸ ਵਿਸ਼ੇ ਲਈ ਇਸਤੇਮਾਲ ਕਰਾਂਗੇ। ਵੈਸੇ ਇਹ ਕਲਾਮ ਸਾਨੂੰ ਦੱਸਦਾ, ਬੁਰਾ ਵੇਲਾ ਜਦ ਅੰਤ ਦਾ ਵੇਲਾ ਆਏਗਾ ਜਾਂ ਫਿਰ ਜਦੋਂ ਸਾਡੇ ਤੇ ਬਿਪਤਾ ਦੀ ਘੜੀ ਆਏਗੀ ਤਾਂ ਸ਼ੈਤਾਨ ਸਾਡਾ ਮਨ ਡੁਲਾਏਗਾ, ਸਾਨੂੰ ਬੁਰਾ ਭਲਾ ਬੋਲੇਗਾ। ਉਸ ਵੇਲੇ ਦੀ ਗੱਲ ਹੋ ਰਹੀ ਆ। ਤੇ ਕਹਿੰਦਾ ਤੁਸੀਂ ਕੀ ਕਰਨਾ, ਧਰਮ ਦੇ ਸ਼ਸਤਰ ਵਸਤਰ ਲੈ ਲੈਣੇ ਆ ਪਰਮੇਸ਼ਰ ਦੇ, ਤਦ ਬੁਰੇ ਦਿਨਾਂ 'ਚ ਤੁਸੀਂ ਸਾਹਮਣਾ ਕਰ ਸਕੋ। ਹੁਣ ਬੁਰਾ ਦਿਨ ਸਾਡੇ ਤੇ ਕੀ ਹੈ? ਸਾਡੇ ਘਰਾਂ ਦੇ ਬੱਚੇ ਨਸ਼ਾ ਕਰਦੇ ਨੇ, ਘਰ ਦੀਆਂ ਚੀਜ਼ਾਂ ਚੱਕ ਕੇ ਵੇਚ ਦਿੰਦੇ ਨੇ, ਜਾਂ ਕਿਸੇ ਦੇ ਘਰ ਤੋਂ ਚੋਰੀਆਂ ਕਰਦੇ ਆ, ਲੁੱਟ ਖੋਹਾਂ ਕਰਦੇ ਆ, ਕਿਸੇ ਦਾ ਕਤਲ ਕਰ ਦਿੰਦੇ ਆ। ਨਸ਼ੇ ਦੇ ਕਰਕੇ ਬਹੁਤ ਸਾਰੇ ਰਿਸ਼ਤੇ ਤੇ ਬਹੁਤ ਸਾਰੇ ਘਰ ਬਰਬਾਦ ਹੋ ਗਏ ਆ। ਤਾਂ ਇਸ ਬੁਰੇ ਸਮੇਂ ਦੇ ਵਿੱਚ ਸਾਡੇ ਲਈ ਪਰਮੇਸ਼ਰ ਨੇ ਵਚਨ ਦਿੱਤੇ ਆ, ਜੋ ਅੱਜ ਅਸੀਂ 12 ਵਜੇ ਦੀ ਪ੍ਰੇਅਰ 'ਚ ਸੁਣੇ ਹੋਣਗੇ ਨਸ਼ੇ ਦੇ ਵਚਨ। ਤਾਂ ਉਹਨਾਂ ਵਚਨਾਂ ਦੇ ਨਾਲ ਅਸੀਂ ਕਮਾਂਡ ਕਰਨੀ ਆ ਹਰ ਇੱਕ ਨਸ਼ੇ ਵਾਲੇ ਪਰਿਵਾਰ ਦੇ ਲਈ, ਹਰ ਇੱਕ ਨਸ਼ੇ ਦੀ ਸਪਿਰਿਟ ਤੋਂ ਆਜ਼ਾਦੀ ਦੇ ਲਈ ਅਸੀਂ ਕਮਾਂਡ ਕਰਨੀ ਆ ਕਿ ਉਹ ਸਾਰੀਆਂ ਨੈਗੇਟਿਵ ਸਪਿਰਿਟ ਰੱਦ ਹੋ ਜਾਣ, ਕੈਂਸਲ ਹੋ ਜਾਣ। ਖੁਦਾ ਨੇ ਕਿਹਾ ਕਿ ਨਸ਼ਾ ਕਰਨ ਵਾਲੇ ਮੇਰੇ ਰਾਜ ਦੇ ਅਧਿਕਾਰੀ ਨਹੀਂ ਹੋਣਗੇ, ਉਹ ਹਰਾਮਕਾਰੀ ਦੇ ਚਾਲ ਚੱਲਦੇ ਅਤੇ ਉਹਨਾਂ ਦੇ ਮਨ ਭ੍ਰਿਸ਼ਟ ਹੋ ਗਏ ਆ। ਤੇ ਖੁਦਾ ਦੀ ਪਵਿੱਤਰ ਹੈਕਲ ਦੇ ਵਿੱਚ ਪਰਮੇਸ਼ਰ ਦਾ ਵਾਸ ਆ ਤੇ ਅਸੀਂ ਉਸ ਹੈਕਲ ਨੂੰ ਭ੍ਰਿਸ਼ਟ ਨਹੀਂ ਕਰਨਾ। ਤਾਂ ਅਸੀਂ ਉਹਨਾਂ ਵਚਨਾਂ ਦੇ ਦੁਆਰਾ ਉਹਨਾਂ ਦਾ ਸਾਹਮਣਾ ਕਰਨਾ ਆ, ਤਾਂ ਜੋ ਅਸੀਂ ਸਭ ਦੇ ਸਭ ਆਪਣੇ ਘਰਾਂ ਪਰਿਵਾਰਾਂ ਦਾ ਬਚਾਅ ਕਰਨ ਦੇ ਲਈ ਆਪਣੇ ਆਪ ਨੂੰ ਤਿਆਰ ਕਰ ਸਕੀਏ। ਇਸ ਲਈ ਹੀ ਸਾਨੂੰ ਇਹ ਪਵਿੱਤਰ ਵਚਨ ਅਤੇ ਖਾਸ ਕਲਾਮ ਦਿੱਤਾ ਗਿਆ ਆ, ਜਿਹਦੇ ਦੁਆਰਾ ਅਸੀਂ ਉਹਨਾਂ ਸਾਰੇ ਅੰਧਘੋਰ ਦੇ ਮਹਾਰਾਜਿਆਂ ਦਾ ਸਾਹਮਣਾ ਕਰ ਸਕਦੇ ਹਾਂ।
ਦੇਖੋ, ਜੇ ਅਸੀਂ ਕਹਿੰਦੇ ਨਸ਼ਾ ਕਰਨ ਵਾਲਾ ਆਪਣੇ ਸਰੀਰ ਨਾਲ ਨਸ਼ਾ ਕਰ ਰਿਹਾ, ਪਰ ਕਰਾਉਣ ਵਾਲਾ ਕੋਈ ਹੋਰ ਆ। ਇਸ ਲਈ ਅਸੀਂ ਜੇ ਕਿਸੇ ਨੂੰ ਕੋਈ ਰੋਗ ਲੱਗਾ ਹੈ ਤਾਂ ਅਸੀਂ ਉਸ ਰੋਗੀ ਨੂੰ ਨਹੀਂ ਮਾਰ ਦਿੰਦੇ, ਪਰ ਉਹਦੇ ਰੋਗ ਨੂੰ ਖਤਮ ਕਰਨ ਲਈ ਦਵਾ ਲੈਂਦੇ ਹਾਂ ਨਾ। ਉਸੇ ਤਰ੍ਹਾਂ ਜੇ ਕਿਸੇ ਨੂੰ ਨਸ਼ਾ ਲੱਗਾ ਨਾ, ਤਾਂ ਆਪਾਂ ਨਸ਼ਾ ਕਰਨ ਵਾਲੇ ਨੂੰ ਸਜ਼ਾ ਨਹੀਂ ਦੇਣੀ। ਉਹਦੇ ਅੰਦਰ ਜੋ ਨਸ਼ੇ ਦੀ ਆਦਤ ਆ, ਨਸ਼ੇ ਦਾ ਕੀੜਾ ਹੈ, ਉਹਨੂੰ ਖਤਮ ਕਰਨ ਦੇ ਲਈ ਅਸੀਂ ਕੰਮ ਕਰਨਾ ਆ। ਅਤੇ ਉਹ ਕੰਮ ਅਸੀਂ ਐਸਾ ਕਰਨਾ ਕਿ ਖੁਦਾ ਦਾ ਕਲਾਮ ਸਾਨੂੰ ਦੱਸਦਾ ਕਿ ਲਹੂ ਮਾਸ ਨਾਲ ਨਹੀਂ, ਪਰ ਵਚਨਾਂ ਦੇ ਨਾਲ, ਅਤੇ ਵਚਨਾਂ ਦੇ ਨਾਲ ਜਦੋਂ ਅਸੀਂ ਉਹਨਾਂ ਦਾ ਸਾਹਮਣਾ ਕਰਾਂਗੇ ਤਾਂ ਸੱਚਮੁੱਚ ਉਹ ਸਭ ਦੁਸ਼ਟ ਭ੍ਰਿਸ਼ਟ ਆਤਮੇ ਸਾਡੀਆਂ ਜ਼ਿੰਦਗੀਆਂ ਚੋਂ ਰੱਦ ਹੋ ਜਾਣਗੇ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੀ ਪੂਰੀ ਫਾਸਟਿੰਗ ਨੂੰ ਖੁਦਾਵੰਦ ਦੇ ਹੱਥਾਂ 'ਚ ਸੌਂਪਾਂਗੇ ਔਰ ਖਾਸ ਕਰਕੇ ਸਾਰੇ ਘਰਾਂ ਪਰਿਵਾਰਾਂ ਦੀ ਸੁਰੱਖਿਆ ਹਿਫਾਜ਼ਤ ਦੇ ਲਈ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ। ਅੱਜ ਦੇ ਪੂਰੇ ਦਿਨ ਦੀ ਬਰਕਤ ਲਈ ਪ੍ਰਭੂ ਜੀ, ਕਿ ਹੁਣ ਤੱਕ ਤੁਸੀਂ ਸਾਨੂੰ ਸੰਭਾਲਿਆ, ਹਿੰਮਤ, ਤਾਕਤ, ਬਲ ਬਖਸ਼ਿਆ ਪ੍ਰਭੂ ਜੀ। ਤੁਸੀਂ ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ। ਤੁਸੀਂ ਸਾਨੂੰ ਹਰ ਇੱਕ ਪਾਪ ਅੰਧਘੋਰ ਤੋਂ ਬਚਾ ਕੇ ਰੱਖਿਆ ਪ੍ਰਭੂ ਜੀ। ਤੁਸੀਂ ਆਪਣੇ ਖੰਭਾਂ ਦੇ ਹੇਠਾਂ ਸਾਨੂੰ ਛੁਪਾਇਆ, ਢਕਿਆ ਖੁਦਾਵੰਦ। ਤੁਸੀਂ ਸਾਨੂੰ ਸਾਜਿਆ, ਰਚਿਆ ਤੇ ਘੜਿਆ ਪ੍ਰਭੂ ਜੀ। ਦਿਲ ਤੋਂ ਧੰਨਵਾਦ ਕਰਦੇ ਹਾਂ ਪਿਤਾ, ਤੁਹਾਡੀਆਂ ਦਿੱਤੀਆਂ ਸਾਰੀਆਂ ਭਲਾਈਆਂ ਚੰਗਿਆਈਆਂ ਦੇ ਲਈ। ਦਿਲ ਤੋਂ ਸ਼ੁਕਰ ਕਰਦੇ ਮੇਰੇ ਮਹਾਨ ਖੁਦਾਵੰਦ, ਤੁਹਾਡੀਆਂ ਦਿੱਤੀਆਂ ਬਰਕਤਾਂ ਤੇ ਆਸ਼ੀਸ਼ਾਂ ਲਈ ਖੁਦਾਵੰਦ, ਔਰ ਸ਼ੁਕਰ ਕਰਦੇ ਅੱਜ ਦੇ ਇਸ ਕਲਾਮ ਦੇ ਲਈ ਪਿਤਾ। ਇਹ ਜੋ ਪਵਿੱਤਰ ਵਚਨ ਤੁਸੀਂ ਸਾਨੂੰ ਦਿੱਤਾ ਖੁਦਾ, ਜਿਹਦਾ ਇਸਤੇਮਾਲ ਅਸੀਂ ਸ਼ੈਤਾਨ ਦੇ ਖਿਲਾਫ ਕਰ ਸਕਦੇ ਹਾਂ। ਔਰ ਸੱਚਮੁੱਚ ਖੁਦਾ, ਇਸ ਤਾਕਤਵਰ ਵਚਨ ਦੇ ਵਸੀਲੇ ਅਸੀਂ ਆਪਣੇ ਸਾਰੇ ਘਰਾਂ ਪਰਿਵਾਰਾਂ ਦਾ ਬਚਾਓ ਕਰ ਸਕੀਏ। ਸਾਰੇ ਘਰ ਪਰਿਵਾਰ ਤੁਹਾਡੇ ਨਾਮ 'ਚ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਣ ਖੁਦਾਵੰਦ। ਜਿਨ੍ਹਾਂ ਘਰਾਂ ਵਿੱਚ ਵੀ ਨਸ਼ੇ ਦੀ ਸਪਿਰਿਟ ਕੰਮ ਕਰਦੀ ਹੈ, ਹਰ ਤਰ੍ਹਾਂ ਦਾ ਨਸ਼ਾ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਰੱਦ ਹੋ ਜਾਵੇ ਖੁਦਾਵੰਦ। ਹਰ ਤਰ੍ਹਾਂ ਦੇ ਬੰਧਨਾਂ ਨੂੰ ਅਸੀਂ ਕਮਾਂਡ ਕਰਦੇ ਹਾਂ, ਕਿਉਂ ਜੋ ਯੀਸ਼ੂ ਪਿਤਾ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਲਿਖਿਆ ਆ ਕਿ ਇਹ ਸਰੀਰ ਤੁਹਾਡੀ ਪਵਿੱਤਰ ਹੈਕਲ ਆ ਖੁਦਾਵੰਦ, ਔਰ ਅਸੀਂ ਇਸ ਪਵਿੱਤਰ ਹੈਕਲ ਨੂੰ ਨਾਸ਼ ਨਾ ਕਰੀਏ ਪਿਤਾ, ਕਿਉਂ ਜੋ ਤੁਸੀਂ ਪਵਿੱਤਰ ਹੋ ਤੇ ਸਭ ਦੇ ਸਭ ਪਵਿੱਤਰ ਹੋ ਜਾਣ ਖੁਦਾਵੰਦ। ਹਰ ਇੱਕ ਨਸ਼ੇ ਦੀ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਰੱਦ ਹੋ ਜਾਵੇ, ਕੈਂਸਲ ਹੋ ਜਾਵੇ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਦੇ ਨਾਲ ਹੋਵੇ ਖੁਦਾ। ਸਾਰੇ ਹੀ ਬੰਧਨਾਂ ਤੋਂ ਆਜ਼ਾਦ ਹੋ ਜਾਣ ਖੁਦਾ। ਔਰ ਅੱਜ ਜਿੰਨੇ ਵੀ ਘਰ ਪਰਿਵਾਰ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਨੇ, ਇਹਨਾਂ ਘਰਾਂ ਵਿੱਚ ਜਿਸ ਵੀ ਘਰ ਵਿੱਚ ਨਸ਼ਾ ਆ ਖੁਦਾ, ਹਰ ਇੱਕ ਨਸ਼ੇ ਦੀ ਸਪਿਰਿਟ, ਨਸ਼ੇ ਦੇ ਬੰਧਨ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਰੱਦ ਹੋ ਜਾਣ। ਅੱਜ ਇਹਨਾਂ ਦੇ ਘਰ ਦਾ ਹਰ ਇੱਕ ਪਵਿੱਤਰ ਸਰੀਰ ਖੁਦਾਵੰਦ ਤੁਹਾਡੀ ਹਜ਼ੂਰ ਝੁਕੇ ਪਿਤਾ ਪਰਮੇਸ਼ਰ, ਔਰ ਪਵਿੱਤਰਤਾਈ ਦੇ ਵਿੱਚ ਚੱਲਣ, ਆਪਣੇ ਸਰੀਰ ਨੂੰ ਧਰਮ ਦੇ ਹਥਿਆਰ ਬਣਾ ਕੇ ਇਸਤੇਮਾਲ ਕਰਨ, ਹਰ ਤਰ੍ਹਾਂ ਦੇ ਪਾਪ, ਵੈਰ, ਵਿਰੋਧ, ਈਰਖਾ, ਜਲਸੀ, ਕ੍ਰੋਧ ਤੋਂ ਬਚੇ ਰਹਿਣ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਹੋਵੇ ਖੁਦਾਵੰਦ। ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਦਇਆ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਸਾਰਿਆਂ ਦੀ ਜ਼ਿੰਦਗੀ 'ਚ ਹੋਵੇ ਖੁਦਾਵੰਦ। ਤੁਹਾਡਾ ਆਤਮਾ ਹਰ ਇੱਕ ਦੀ ਹਿਫਾਜ਼ਤ ਕਰੇ ਪਿਆਰੇ ਪ੍ਰਭੂ ਜੀ। ਔਰ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਅੱਜ ਦੇ ਦਿਨ ਫਾਸਟਿੰਗ ਕੀਤੀ ਹੈ ਖੁਦਾਵੰਦ। ਅੱਜ ਦਾ ਵਰਤ ਦਾ ਸਮਾਂ ਜੋ ਤੁਸੀਂ ਇਹਨਾਂ ਨੂੰ ਸੰਭਾਲਿਆ ਪ੍ਰਭੂ ਜੀ, ਅੱਜ ਪੂਰਾ ਦਿਨ ਦੀ ਇਹਨਾਂ ਨੇ ਮਿਹਨਤ ਕੀਤੀ ਖੁਦਾ, ਤੁਸੀਂ ਇਹਨਾਂ ਦੀ ਮਿਹਨਤ ਨੂੰ ਦੇਖਿਆ ਤੇ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਇਹਨਾਂ ਦਾ ਪ੍ਰਤੀਫਲ ਇਹਨਾਂ ਨੂੰ ਦੇ ਚੁੱਕੇ ਹੋ। ਜਿੰਨਾ ਵੀ ਭੈਣਾਂ ਭਾਈਆਂ ਨੇ ਜਿਸ ਵੀ ਵਿਸ਼ੇ ਦੇ ਲਈ ਅੱਜ ਦੁਆ ਕੀਤੀ ਖੁਦਾ, ਅਸੀਂ ਵਿਸ਼ਵਾਸ ਕਰਦੇ ਕਿ ਤੁਸੀਂ ਉਹਨਾਂ ਸਾਰਿਆਂ ਵਿਸ਼ਿਆਂ ਨੂੰ ਸੁਣਿਆ ਅਤੇ ਇਹਨਾਂ ਨੂੰ ਉੱਤਰ ਦਿੱਤਾ। ਖੁਦਾਵੰਦ, ਤੁਸੀਂ ਇਹਨਾਂ ਸਭ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰ ਚੁੱਕੇ ਹੋ ਪਿਤਾ ਪਰਮੇਸ਼ਰ। ਇਹਨਾਂ ਨੂੰ ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਪੀੜਾ, ਪਰੇਸ਼ਾਨੀਆਂ ਤੋਂ ਆਜ਼ਾਦ ਕਰ ਦੇ ਖੁਦਾ, ਔਰ ਸਾਰੀਆਂ ਸਪਿਰਿਟਸ ਤੋਂ ਆਜ਼ਾਦ ਕਰ ਦੇ ਖੁਦਾ, ਜਿਨ੍ਹਾਂ ਦੀ ਪੂਰੀ ਮਿਹਨਤ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਔਰ ਅੱਜ ਦੇ ਇਸ ਭੋਜਨ ਅਤੇ ਪਾਣੀ ਤੇ ਬਰਕਤ ਮੰਗਦੇ ਹਾਂ ਪ੍ਰਭੂ ਜੀ। ਜੋ ਵੀ ਇਹ ਭੋਜਨ ਅਤੇ ਪਾਣੀ ਗ੍ਰਹਿਣ ਕਰਨ ਵਾਲੇ ਨੇ ਖੁਦਾਵੰਦ, ਇਸ ਭੋਜਨ ਅਤੇ ਪਾਣੀ ਨੂੰ ਤੁਹਾਡੇ ਹੱਥਾਂ ਵਿੱਚ ਬਲੈਸ ਕਰਦੇ ਖੁਦਾਵੰਦ। ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਤੋੜਦੇ ਹਾਂ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਦੇ ਵਸੀਲੇ ਅੱਜ ਦੀ ਪੂਰੀ ਫਾਸਟਿੰਗ ਨੂੰ ਇੱਥੇ ਹੀ ਖਤਮ ਕਰਦੇ ਪਿਆਰੇ ਪਰਮੇਸ਼ਰ। ਪੂਰੇ ਪਰਿਵਾਰਾਂ ਨੂੰ ਤੁਹਾਡੇ ਨਾਮ 'ਚ ਬਰਕਤ ਅਤੇ ਆਸ਼ੀਸ਼ ਦਿੰਦੇ ਹੋਏ ਖੁਦਾਵੰਦ, ਇਸ ਪੂਰੀ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 62808 96731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।